ਅਪਨੀ ਜੀ ਹੜਪ੍ਰਭਾਵਿਤ ਜਿਹੜਾ ਇਹ ਏਰੀਆ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਮੰਗਾਂ ਇੱਕ ਤਾਂ ਜਿਹੜੇ ਸ਼ਾਰਟ ਟਰਮ ਇਮੀਡੀਏਟਲੀ ਸਰਕਾਰ ਨੂੰ ਹੱਲ ਕਰਨੀਆਂ ਚਾਹੀਦੀਆਂ ਇੱਕ ਉਹ ਜਿਹੜੀਆਂ ਹਰ ਵਾਰੀ ਦਿੱਕਤਾਂ ਸੈਂਦੇ ਹਰ ਵਾਰੀ ਮਸੀਬਤਾਂ ਸੈਂਦੇ ਆ ਪਹਿਲਾ ਮਸਲਾ ਇਹ ਹੈਗਾ ਕਿ ਜਿਹੜੇ ਹੜਪ੍ਰਭਾਵਿਤ ਇਲਾਕੇ ਆ ਉਹਦੇ ਵਿੱਚ ਜਿਵੇਂ ਸਕੂਲਾਂ ਦੀਆਂ ਦਾਖਲਾ ਫੀਸਾਂ ਲਈਆਂ ਜਾ ਰਹੀਆਂ 10ਵੀਂ ਤੇ 12ਵੀਂ ਦੀ ਦਾਖਲਾ ਫੀਸਾਂ ਲਈਆਂ ਜਾਂਦੀਆਂ ਉਹ ਇੱਕ ਸਰਕਾਰ ਇੱਕ ਸਿੰਪਲ ਨੋਟੀਫਿਕੇਸ਼ਨ ਕਰ ਸਕਦੀ ਸੀ ਕਿ ਵੀ ਇੱਥੇ ਹੜਪ੍ਰਭਾਵਿਤ ਇਹਨਾਂ ਇਹਨਾਂ ਸਕੂਲਾਂ ਦੇ ਪਿੰਡਾਂ ਦੇ ਨਾਂ ਹੈਗੇ ਆਪਣੇ ਕੋਲ ਸਕੂਲਾਂ ਦੇ ਨਾਂ ਵੀ ਉਹ ਉਹ ਨਾ ਲਈਆਂ ਜਾ ਉਹ ਨਹੀਂ ਹੋ ਰਿਹਾ ਵਿਚਾਰੇ ਬੱਚੇ ਬਹੁਤ ਡਿਫਿਕਲਟੀ ਨਾਲ ਉਹ ਪੈਸੇ ਇਕੱਠੇ ਕਰਕੇ ਕਿਸੇ ਤੋਂ ਮੰਗ ਕੇ ਕਿਤੇ ਕੁਛ ਕਰਕੇ ਉਧੇ ਰਿਹਾ ਮੇਰਾ ਕੀ ਮੇਰਾ ਕੀ ਇਹ ਆਪਦੇ ਬੱਚਿਆਂ ਦੇ ਅਗੇਂਸਟ ਬਹੁਤ ਵੱਡੀ ਹਿਊਮਿਲੇਸ਼ਨ ਹੈ ਸਾਡੀ ਅਸੀਂ ਉਹਨਾਂ ਨੂੰ ਇੱਕ ਓੰਜੀ ਮੁਸੀਬਤ ਚ ਪਾ ਰਹੇ ਆਪਾਂ ਕੀ ਕਿੰਜ ਸਿਟੀਜ਼ਨਸ ਅੱਗੇ ਬਣਾਵਾਂਗੇ ਉਸ ਤੋਂ ਬਾਅਦ ਜਿਹੜੀ ਦੂਜਾ ਮਸਲਾ ਹੈ ਕਿ ਉੱਥੇ ਦਾ ਇਨਫਰਾਸਟ੍ਰਕਚਰ ਬਿਲਕੁਲ ਟੁੱਟ ਗਿਆ ਇਨਫਰਾਸਟ੍ਰਕਚਰ ਦਾ ਇਹ ਹਾਲਤਾ ਕਿ ਉੱਥੇ ਲਿੰਕ ਰੋਡਸ ਟੁੱਟ ਗਈਆਂ ਉੱਥੇ ਲੈਕਸਿਟੀ ਲਾਈਨਸ ਹੈ ਨਹੀਂ ਜਾਂ ਪਾਈਪਲਾਈਨਸ ਟੁੱਟ ਗਿਆ ਜਿਹੜੀਆਂ ਕਿ ਖਾਸ ਕਰਕੇ ਬਿਜਲੀ ਦੀਆਂ ਲਾਈਨਾਂ ਜਲਦੀ ਤੋਂ ਜਲਦੀ ਮੁਹਈਆ ਕਰਾਈਆਂ ਜਾਂ ਬਾਕੀ ਚੀਜ਼ਾਂ ਦੇ ਉੱਤੇ ਵੀ ਜ਼ੋਰ ਦਿੱਤਾ ਜਾਵੇ ਤੀਜੀ ਗੱਲ ਆ ਕਿ ਵੀ ਜਿਹੜਾ ਇਹ ਕਿਵਾਰ ਤੇ 2023 ਵੀ ਵੇਖਣ ਨੂੰ ਮਿਲਿਆ ਕਿ ਇਨਾਫ ਟਾਈਮ ਨਹੀਂ ਦਿੰਦੇ ਫੇਰ ਉਹਦਾ ਪ੍ਰੋਟੋਕਾਲ ਸੈਟ ਆ ਕਿ ਵੀ ਤੁਸੀਂ ਕਿੰਨੀ ਦੇਰ ਪਹਿਲਾਂ ਦੱਸ ਦੇਣਾ ਕਿ ਹੜ੍ਹ ਆਉਂਦਾ ਚਾਂਸ ਆ ਉਹ ਨਹੀਂ ਦੱਸਿਆ ਜਾਂਦਾ ਤੇ ਸੱਡਨਲੀ ਲੋਕ ਖੇਤਾਂ 'ਚ ਕੰਮ ਕਰ ਰਹੇ ਹੁੰਦੇ ਆ ਜੋ ਸੱਡਨਲੀ ਉਹਨਾਂ ਨੂੰ ਆ ਕੇ ਫਲੱਡ ਹਿੱਟ ਕਰਦਾ ਸੋ ਉਹਨਾਂ ਨੂੰ ਬਚਣਾ ਵੀ ਮੁਸ਼ਕਲ ਹੋ ਜਾਂਦਾ ਤਾਂ ਇਹ ਕੁਝ ਇਸ਼ੂਜ਼ ਹੈਗੇ ਆ ਜਿਹੜੇ ਆਪਾਂ ਲੈ ਕੇ ਆਏ ਹੈਗੇ ਆ ਉੱਥੇ ਫੇਰ ਜਿਹੜੇ ਲੋਕਾਂ ਨੇ ਪਿੰਡ ਗੋਦ ਲਏ ਆ ਉਹ ਆਪਦੀ ਜ਼ਿੰਮੇਵਾਰੀ ਨਹੀਂ ਪੂਰੀ ਨਿਭਾ ਰਹੇ ਜਾਂ ਕਹਿ ਲਓ ਉਹਨਾਂ ਨੇ ਆਪ ਦਾ ਲੋਡ ਤੋਂ ਵੱਧ ਉਹਤੇ ਕਮਿਟ ਕਰਤਾ ਪਰ ਉਹਨਾਂ ਡਿਲੀਵਰ ਨਹੀਂ ਕਰ ਪਾਰੇ ਤੇ ਸਰਕਾਰ ਉਹਨੂੰ ਕਿ ਵੀ ਟੋਡਾ ਪਿੰਡ ਦਾ ਗੋਦ ਆ ਉਹ ਸਰਕਾਰ ਵੀ ਨਹੀਂ ਉੱਥੇ ਕੁਝ ਕਰਦੀ ਲੋਕਾਂ ਨੂੰ ਸੋ ਉਹ ਲੋਕ ਜਾਈਂ ਫਸ ਗਏ ਮਤਲਬ ਪਿੰਡ ਗੋਦ ਹੋ ਗਿਆ ਗੋਦ ਤੋਂ ਉਹਨਾਂ ਨੇ ਸੋਚਿਆ ਸੀ ਪਤਾ ਨਹੀਂ ਕੀ ਹੋ ਜੂ ਉੱਥੇ ਇੱਕ ਫ੍ਰੀਜ ਇੱਕ ਵਾਸ਼ਿੰਗ ਮਸ਼ੀਨ ਮਿਲੀ ਆ ਡਿਪਟੀ ਕਮਿਸ਼ਨਰ ਕੋਲੇ ਜਾਂਦੇ ਆ ਤਾਂ ਉਹ ਕਹਿੰਦਾ ਵੀ ਤੁਹਾਡਾ ਤਾਂ ਪਿੰਡ ਗੋਦ ਆ ਤੁਹਾਨੂੰ ਤਾਂ ਕੋਈ ਦਿੱਕਤ ਨਹੀਂ ਹੈ ਨਹੀਂ ਕੋਈ ਪਰੇਸ਼ਾਨੀ ਨਹੀਂ ਹੈ ਸੋ ਇਹ ਇਹ ਮਸਲਾ ਰਹਿਵੇ ਜੇ ਕਿਸ ਨੇ ਗੋਦ ਲਿਆ ਵਾ ਨਹੀਂ ਕਰ ਪਾ ਰਿਹਾ ਘੱਟੋ ਘੱਟ ਡੀਸੀ ਦਫ਼ਤਰ ਜਾ ਕੇ ਉਹਨੂੰ ਖਤਮ ਤਾਂ ਕਰਾਵੇ ਜਾਂ ਆਪਦੇ ਬੋਰਡ ਉਤਾਰ ਦੇ ਉੱਥੋਂ ਸੋ ਇਹ ਜ਼ਰੂਰੀ ਹੈ ਇਹ ਇਹਦੇ ਬਿਗੈਰ ਉਹਨਾਂ ਲੋਕਾਂ ਨੂੰ ਮਦਦ ਕਰਨਾ ਬਲੌਕ ਕਰਨਾ ਹੈਗਾ ਇਹਦੇ ਇਲਾਵਾ ਲੌਂਗ ਟਰਮ ਇਸ਼ੂਜ਼ ਹੈਗੇ ਆ ਲੌਂਗ ਟਰਮ ਇਸ਼ੂਜ਼ ਹੈਗੇ ਆ ਜਿਵੇਂ ਇਹ ਭਾਈ ਸਾਹਿਬ ਰਿਹਾਏ ਆ ਗਿਆ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਕਿ ਇਹਨਾਂ ਨੂੰ ਪਾਰਟੀਸ਼ਨ ਤੋਂ ਬਾਅਦ ਮਿਲੀਆਂ ਸੀ ਅਲਾਟ ਹੋਈਆਂ ਸੀ ਪਾਕਿਸਤਾਨ ਲੋ ਆਏ ਜਾਂ ਉਸਾਨੀ ਵਾਲੇ ਪਗਤ ਸਿੰਘ ਹੋਰਾਂ ਦੀ ਸਮਾਦ ਬਣਾਉਣੀ ਸੀਗੀ ਉਦੋਂ 12 ਪਿੰਡ ਦਿੱਤੇ ਗਏ ਉਹ ਪਿੰਡਾਂ ਦੇ ਲੋਕ ਜਦੋਂ ਇੱਧਰ ਉਹਨਾਂ ਨੂੰ ਇੱਕ ਅਲਾਟਮੈਂਟ ਕਰ ਦਿੱਤੀ ਗਈ ਆ ਇਹਨਾਂ ਨੇ ਕਾਪੀ ਵਿਖਾਈ ਹੈਗੀ ਹੈ ਇੱਕ ਇਹ ਅਲਾਟਮੈਂਟ ਅਲਾਟਮੈਂਟਸ ਕਰ ਦਿੱਤੀਆਂ ਗਈਆਂ ਆਹ ਕਾਪੀ ਇਹਨਾਂ ਨੂੰ ਇਸ਼ੂ ਹੋ ਗਈ ਇਹ ਵੀ ਬਹੁਤ ਜੱਦੋਜਾਦਬਾਦ ਇਸ਼ੂ ਹੋਈ ਇਹ ਇਸ਼ੂ ਹੋਣ ਤੋਂ ਬਾਅਦ ਇਹਨਾਂ ਨੂੰ ਕੋਈ 40 50 ਸਾਲ ਲੱਗ ਗਏ ਵੀ ਪਾਲਿਸੀ ਆਈ ਜਦੋਂ 2009 'ਚ ਕਿ ਵੀ ਇਹਨਾਂ ਦੇ ਨਾਂ ਰਜਿਸਟਰੀ ਹੋ ਗਈ 2009 ਤੋਂ 2017 ਤੱਕ ਜਿਹੜੇ ਲੋਕਾਂ ਨੇ ਰਜਿਸਟਰੀਆਂ ਕਰਾ ਲੀਆਂ ਠੀਕ ਹੈਗਾ ਪਰ ਜੇ ਕੁਝ ਰਹਿ ਗਿਆ ਵੀਰ ਮੈਂ ਤਾਂ ਉਹ ਪਾਲਿਸੀ ਉਹ ਪਾਲਿਸੀ ਨੂੰ ਬਿਲਕੁਲ ਨਾ ਤਾਂ ਖਤਮ ਕੀਤਾ ਗਿਆ ਉਹ ਸੁਪਰੀਮ ਕੋਰਟ ਨੇ ਵੀ ਹਲਡ ਕੀਤੀ ਹੈ ਪਾਲਿਸੀ ਉਹ ਮੰਨਦੀ ਹੈ ਕਿ ਪਾਲਿਸੀ ਸਹੀ ਆ ਪਰ ਇਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਤੇ ਰਜਿਸਟਰੀਆਂ ਜਾਂ ਮਲਕੀਅਤ ਨਾ ਹੋਣ ਦੇ ਕੇਸ ਦੇ ਵਿੱਚ ਇਵਨ ਜੀਵਨ ਚ ਲੈਟਸ ਸੇ ਆਪਾਂ ਘਰ ਹੋਵੇ ਆਪਣੀ ਕੋਈ ਪ੍ਰਾਪਰਟੀ ਹੋਵੇ ਜੋ ਆਪਣੇ ਨਾਂ ਉਹਦੀ ਰਜਿਸਟਰੀ ਨਾ ਹੋਵੇ ਜਾਂ ਮਲਕੀਅਤ ਨਾ ਹੋਵੇ ਤਾਂ ਆਪਾਂ ਕਿਵੇਂ ਫੀਲ ਕਰਾਂਗੇ ਇਹਨਾਂ ਨਾਲ ਤਾਂ ਉਦੋਂ ਹੀ ਜ਼ਿਆਦਾ ਤਰਾਸਦੀ ਇਹ ਹੁੰਦੀ ਆ ਕਿ ਜਦੋਂ ਕੋਈ ਕੰਪਨਸੇਸ਼ਨ ਮਿਲਣੀ ਆ ਕੋਈ ਉਹ ਮਿਲਣੀ ਆ ਉਹ ਵੀ ਨਹੀਂ ਮਿਲਦੀ ਕਿਉਂਕਿ ਕਾਸ਼ਤਕਾਰ ਵਾਲੇ ਖਾਨੇ ਚੋਂ ਵੀ ਇਹਨਾਂ ਦੇ ਨਾਂ ਕੱਢੇ ਜਾ ਚੁੱਕੇ ਆ ਸੋ ਇਹ ਮੰਗਾ ਕਿ ਵੀ ਇਹਨਾਂ ਨੂੰ 2009 ਦੇ ਤਹਿਤ ਜਿਹੜੀ ਵੀ ਪਾਲਿਸੀ ਹੈਗੀ ਆ ਉਸ ਤਹਿਤ ਇਹਨਾਂ ਦੀ ਮਲਕੀਅਤ ਇਹਨਾਂ ਨੂੰ ਮਿਲੇ ਤਾਂ ਤੇ ਜਿਹੜਾ ਪਿਛਲਾ ਮੁਆਵਜ਼ਾ ਵੀ ਨਹੀਂ ਇਹਨਾਂ ਨੂੰ ਮਿਲਿਆ ਹੋਇ ਦੂਜੇ ਉਹ ਇਲਾਕੇ ਹੈਗੇ ਆ ਜਿਨ੍ਹਾਂ ਦੇ ਵਿੱਚ ਮਲਕੀਅਤ ਹੈਗੀ ਆ ਪਰ ਜ਼ਮੀਨਾਂ ਹੜ ਦੇ ਵਿੱਚ ਦਰਿਆ ਖਾ ਗਿਆ ਉਹ ਵੀ ਅਨੈਚੁਰਲ ਤਰੀਕੇ ਨਾਲ ਇਹਨਾਂ ਦੇ ਕਾਰਨ ਕਰਕੇ ਹੋਇਆ ਸਾਰਾ ਕੁਝ ਜਿਸ ਤਰੀਕੇ ਨਾਲ ਉਹ ਸਿਸਟਮ ਉਥੇ ਸੈੱਟ ਕੀਤਾ ਗਿਆ ਜਿਸ ਤਰੀਕੇ ਨਾਲ ਰਾਜਸਥਾਨ ਨੂੰ ਪਾਣੀ ਦੇਣਾਸਤੇ ਪੌਂਡ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਤਾਂ ਮਲਕੀਅਤ ਵਾਲੀਆਂ ਜ਼ਮੀਨਾਂ ਵੀ ਖਾਦੀਆਂ ਗਈਆਂ ਜਿਓ ਜ਼ਮੀਨਾਂ ਖਾਦੀਆਂ ਗਈਆਂ ਜੇ ਕਿਸੇ ਕੋਲੇ 7 ਕਿੱਲੇ ਜ਼ਮੀਨ ਆ ਜੇ ਉਹਦੀ 5 ਖਾਦੀ ਗਈ ਜਾਂ 6 ਖਾਦੀ ਗਈ ਉਹ ਤਾਂ ਖਤਮ ਹੋ ਗਿਆ ਵਿਚਾਰਾ ਤਾਂ ਉਹਦੇ ਹਾਸਤੇ ਕਟੋ-ਕਟ ਜੀ ਕੋ ਨੈਚੁਰਲ ਰਿਸੋਰਸਾਸਤੇ ਤੁਸੀਂ ਪਾਣੀ ਜ਼ਮੀਨ ਖਾਦੀ ਗਈ ਆ ਤਾਂ ਉਹਦੀ ਲੈਂਡ ਐਕ્ਵਿਜ਼ੀਸ਼ਨ ਜੋ ਬਣਦੀ ਆ ਜੋ ਐਕਵੀਜ਼ੀਸ਼ਨ ਕਾਸਟ ਮੰਦੀ ਆ ਲੈਂਡ ਦੀ ਉਸ ਇਲਾਕੇ ਜਿਵੇਂ ਪੁਲ ਬਣਾਉਣ ਵੇਲੇ ਦਿੱਤੀ ਔਰ ਨਿਕਲ ਸਕਦੀ ਆ ਜੀ ਜੋ ਮਾਰਕੀਟ ਵੈਲਿਊ ਸੀ ਉਹਦੇ ਹਿਸਾਬ ਨਾਲ ਉਹਦੀ ਐਕਵੀਜ਼ੀਸ਼ਨ ਕਾਸਟ ਪਾ ਕੇ ਉਹਨੂੰ ਉਹ ਜ਼ਮੀਨ ਦੇ ਪੈਸੇ ਦਿੱਤੇ ਜਾਣ ਜਾਂ ਜਿਵੇਂ ਪਹਿਲਾਂ ਅੰਗਰੇਜ਼ਾਂ ਵੇਲੇ ਹੁੰਦਾ ਸੀ ਕਿ ਉਹਨੂੰ ਉਹਦੇ ਲਿਊਜ਼ ਕਿਤੇ ਜ਼ਮੀਨ ਦਿੱਤੀ ਚਾਹ ਇਹ ਮੰਗਾ